ਭੈੜੇ ਸਮੇਂ, ਜੋ ਭੈੜੇ ਸਮੇਂ ਸੰਸਾਰ ਵਿੱਚ ਆ ਚੁੱਕੇ ਆ, ਪਰਮੇਸ਼ਵਰ ਦਾ ਵਚਨ ਸਾਡੇ ਜੀਵਨ ਵਿੱਚ ਪੂਰਾ ਹੋ ਰਿਹਾ ਹੈ। ਅੱਜ ਪਿਆਰਿਓ, ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਅੰਤ ਦੇ ਦਿਨਾਂ ਦੇ ਵਿੱਚ ਬਾਣੀ ਦੱਸਦੀ ਆ ਭੈੜੇ ਸਮੇਂ ਆ ਜਾਣਗੇ। ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਉਹ ਕਿਹੜੇ ਸਮੇਂ ਆ? ਅੱਜ ਪਰਮੇਸ਼ਵਰ ਦੀ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਕਿਹੜੇ ਆ ਭੈੜੇ ਸਮੇਂ ਜਿਹੜੇ ਅੱਜ ਸੰਸਾਰ ਵਿੱਚ ਆ ਚੁੱਕੇ ਆ, ਔਰ ਕਿਹੜੇ ਕਿਹੜੇ ਅੱਜ ਕੰਮ ਪਰਿਵਾਰਾਂ ਦੇ ਵਿੱਚ ਪਾਏ ਜਾ ਰਹੇ ਆ, ਇਹ ਸੰਸਾਰ ਦੇ ਵਿੱਚ ਪਾਏ ਜਾ ਰਹੇ ਆ। ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਅੱਜ ਅਸੀਂ ਉਹਨਾਂ ਸਮਿਆਂ ਨੂੰ ਵੇਖੀਏ, ਉਹ ਕਿਹੜੇ ਸਮੇਂ ਆ ਚੁੱਕੇ ਆ। ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਦੂਸਰਾ ਤਿਮੋਥੀਅਸ ਉਹਦਾ ਤਿੰਨ ਅਧਿਆਇ ਤੇ ਚਾਰ ਆਇਤ ਤੱਕ ਅਸੀਂ ਬਾਣੀ ਨੂੰ ਵੇਖਾਂਗੇ। ਇਹਨਾਂ ਤਿੰਨਾਂ ਚੌਂ ਆਇਤਾਂ ਦੇ ਵਿੱਚੋਂ ਅੱਜ ਅਸੀਂ ਵੇਖਣਾ ਹੈ, ਅੱਜ ਜਿਹੜਾ ਸਮਾਂ ਆ ਗਿਆ ਹੈ, ਇਹ ਕਿਹੋ ਜਿਹਾ ਸਮਾਂ ਆ ਗਿਆ ਹੈ, ਇਹ ਸਮੇਂ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਔਰ ਇਸ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਬਹੁਤ ਸਾਰੇ ਲੋਕ ਵਿਚਰ ਰਹੇ ਆ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਪੜ੍ਹਨ ਵਾਲੇ ਨੇ ਬੜੇ ਆਸਤੇ ਆਸਤੇ ਪੜ੍ਹਨਾ ਹੈ। ਇਹ ਅਠਾਰਾਂ ਗੱਲਾਂ ਨੇ, ਇਹਨਾਂ ਅਠਾਰਾਂ ਗੱਲਾਂ ਤੇ ਗੌਰ ਤੇ ਧਿਆਨ ਕਰਨਾ ਹੈ। ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਕਹਿੰਦਾ ਆ ਜਾਣਗੇ। ਸੰਤ ਪੌਲੁਸ ਤਿਮੋਥੀਅਸ ਦੀ ਕਲੀਸਿਆ ਨੂੰ ਲਿਖਦਾ, ਕਲੀਸਿਆ ਨੂੰ ਕਹਿੰਦਾ, ਕਲੀਸਿਆ ਯਾਦ ਰੱਖਿਓ, ਇੱਕ ਸਮਾਂ ਆਵੇਗਾ, ਉਹ ਸਮੇਂ ਦੇ ਵਿੱਚ ਕਿਹੋ ਜਿਹੇ ਕੰਮ ਹੋਇਆ ਕਰਨਗੇ। ਇਹ ਕੀ ਗੱਲਾਂ ਕਰਦਾ ਪਰਮੇਸ਼ਰ ਦਾ ਵਚਨ ਸਾਡੇ ਨਾਲ, ਬੜੇ ਗੌਰ ਦੇ ਕੇ ਸੁਣਦੇ ਆ।
ਪਰ ਇਹ ਜਾਣ ਛੱਡ
ਭਾਈ ਇਹ ਜਾਣ ਛੱਡ,
ਭਈ ਅੰਤ ਦੇ ਦਿਨਾਂ ਵਿੱਚ
ਭਾਈ ਇਹ ਜਾਣ ਲੈ। ਅੱਜ ਧਿਆਨ ਦਿਓ, ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਭਾਈ ਜਾਣ ਲੈ ਅੰਤ ਦੇ ਸਮਿਆਂ ਦੇ ਵਿੱਚ ਕੀ ਘਟਨਾ ਵਾਪਰੇਗੀ, ਕਿਹੋ ਜਿਹਾ ਸਮਾਂ ਆ ਜਾਵੇਗਾ ਔਰ ਕਿਹੋ ਜਿਹੇ ਲੋਕਾਂ ਦਾ ਸੁਭਾਅ ਚਾਲ ਚੱਲਣ ਬਣ ਜਾਵੇਗਾ। ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹ ਦਿੰਦੇ ਆ।
ਪਰ ਇਹ ਜਾਣ ਛੱਡ
ਭਾਈ ਇਹ ਗੱਲ ਜਾਣ ਲੈ,
ਭਈ ਅੰਤ ਦੇ ਦਿਨਾਂ ਵਿੱਚ
ਅੰਤ ਦੇ ਦਿਨਾਂ ਦੇ ਵਿੱਚ, ਆਖਰੀ ਸਮੇਂ ਦੇ ਵਿੱਚ ਕੀ ਘਟਨਾ ਵਾਪਰੇਗੀ, ਭੈੜੇ ਸਮੇਂ ਆ ਜਾਣਗੇ।
ਭੈੜੇ ਸਮੇਂ ਆ ਜਾਣਗੇ।
ਕਿਹੋ ਜਿਹੇ ਸਮਿਆਂ ਦੀ ਗੱਲ ਕਰਦਾ ਹੈ?
ਕਿਉਂ ਜੋ ਮਨੁੱਖ
ਕਿਉਂ ਜੋ ਮਨੁੱਖ ਹਾਂ, ਐ ਨੂੰ ਧਿਆਨ ਦਈਏ, ਮਨੁੱਖ ਸਵਾਰਥੀ ਮਤਬਲੀ ਹੋ ਜਾਵੇਗਾ।
ਆਪ ਸਵਾਰਥੀ,
ਬਾਣੀ ਸਮਝਾਉਣਾ ਕਰ ਰਿਹਾ, ਕਹਿੰਦਾ ਅੰਤ ਦੇ ਸਮਿਆਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਨੰਬਰ ਇੱਕ, ਕਹਿੰਦਾ ਇਨਸਾਨ ਮਤਬਲੀ ਹੋ ਜਾਵੇਗਾ, ਮਤਬਲ ਖੋਰਾ ਹੋ ਜਾਵੇਗਾ, ਮਤਬਲ ਤੋਂ ਬਿਨਾਂ ਕੋਈ ਕੰਮ ਨਾ ਕਰੇਗਾ। ਬਾਣੀ ਕਹਿ ਰਹੀ ਹੈ ਕਿਸੇ ਦਾ ਹਮਦਰਦੀ ਕੋਈ ਨਾ ਬਣੇਗਾ, ਹਮਦਰਦੀ ਕੋਈ ਕਿਸੇ ਦਾ ਨਾ ਬਣੇਗਾ। ਇੱਕ ਸਮਾਂ ਆ ਜਾਵੇਗਾ। ਪਿਆਰਿਓ, ਅੱਜ ਯਾਦ ਰੱਖਿਓ ਇਹ ਗੱਲਾਂ ਜਿਹੜੀਆਂ ਵਚਨ ਦੇ ਵਿੱਚੋਂ ਕਹਿ ਰਿਹਾ, ਅਠਾਰਾਂ ਗੱਲਾਂ ਤੁਹਾਡੇ ਜੀਵਨ ਦੇ ਵਿੱਚ ਅੱਜ ਬੈਠ ਜਾਣਾ। ਨੰਬਰ ਇੱਕ, ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣ ਲਿਓ, ਦੁਬਾਰਾ ਪੜ੍ਹ ਲੈਂਦੇ ਆ।
ਕਿਉਂ ਜੋ ਮਨੁੱਖ ਆਪ ਸਵਾਰਥੀ,
ਕਿਉਂ ਜੋ ਮਨੁੱਖ ਆਪ ਸਵਾਰਥੀ, ਕਿਸੇ ਦਾ ਹਮਦਰਦੀ ਕੋਈ ਨਾ ਰਹਿ ਜਾਵੇਗਾ। ਅੱਜ ਯਾਦ ਰੱਖਿਓ, ਕਿਸੇ ਦਾ ਐਕਸੀਡੈਂਟ ਹੋ ਜਾਂਦਾ ਰੋਡ ਤੇ, ਕਦੀ ਕਿਸੇ ਨੇ ਉਹਨੂੰ ਚੁੱਕਿਆ? ਕੋਈ ਚੁੱਕਦਾ? ਨਾ ਚੁੱਕਿਓ, ਪਤਾ ਹੀ ਕੋਈ ਨਹੀਂ ਹੈ ਕਿਹਦਾ ਨਾਂ ਲੱਗ ਜਾਵੇਗਾ। ਕਹਿੰਦਾ ਇੱਕ ਸਮਾਂ ਆਵੇਗਾ, ਸਵਾਰਥੀ ਹੋ ਜਾਵੇਗਾ, ਮਤਬਲੀ ਹੋ ਜਾਵੇਗਾ ਇਨਸਾਨ ਔਰ ਮਤਬਲ ਖੋਰਾ ਹੋ ਜਾਵੇਗਾ। ਪਿਆਰਿਓ, ਅੱਜ ਵੀ ਸੰਸਾਰ ਦੇ ਵਿੱਚ ਇਸੇ ਤਰ੍ਹਾਂ ਹੋ ਰਿਹਾ, ਅੱਜ ਵੀ ਇਨਸਾਨ ਸਵਾਰਥੀ ਹੋ ਰਿਹਾ, ਕਿਸੇ ਨੂੰ ਕਿਸੇ ਦੀ ਹਮਦਰਦੀ ਕੋਈ ਨਹੀਂ ਆ। ਨੰਬਰ ਦੋ, ਬਾਣੀ ਕੀ ਕਹਿ ਰਹੀ ਆ ਭੈੜੇ ਸਮਿਆਂ ਦੇ ਵਿੱਚ?
ਮਾਇਆ ਦੇ ਲੋਭੀ,
ਹਾਂ, ਨੰਬਰ ਦੋ, ਮਾਇਆ ਦੇ ਲੋਭੀ ਬਣ ਜਾਣਗੇ। ਬਹੁਤਿਆਂ ਦੀ ਲਗਨ ਹੀ ਮਾਇਆ ਵੱਲ ਲੱਗੀ ਆ। ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਿਓ। ਕਹਿੰਦਾ ਨੰਬਰ ਇੱਕ, ਕੋਈ ਕਿਸੇ ਦਾ ਹਮਦਰਦੀ ਨਾ ਬਣੇਗਾ। ਕਹਿੰਦਾ ਅੰਤ ਦੇ ਸਮਿਆਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਨੰਬਰ ਇੱਕ, ਕੋਈ ਕਿਸੇ ਦਾ ਹਮਦਰਦੀ ਨਹੀਂ ਬਣੇਗਾ। ਜਿਹੜਾ ਬਿਮਾਰ ਹੈ ਉਹਨੂੰ ਕੋਈ ਨਾ ਪੁੱਛੇਗਾ, ਜਿਹੜਾ ਦੁਖੀ ਹੈ ਉਹਨੂੰ ਕੋਈ ਨਾ ਪੁੱਛੇਗਾ। ਤੇ ਅੱਜ ਵੀ ਘਰਾਂ ਪਰਿਵਾਰਾਂ ਦੇ ਵਿੱਚ ਐਸੇ ਲੋਕ ਹੈਗੇ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ ਆ, ਸਵਾਰਥੀ ਲੋਕ ਹੋ ਗਏ ਆ। ਬਾਣੀ ਦੱਸਦੀ ਆ ਨੰਬਰ ਦੋ, ਮਾਇਆ ਦੇ ਲੋਭੀ। ਕਹਿੰਦਾ ਮਾਇਆ ਦੇ ਨਾਲ ਜ਼ਿਆਦੀ ਮੁਹੱਬਤ ਪਾ ਲੈਣਗੇ। ਤੇ ਅੱਜ ਵੀ ਬਾਣੀ ਕਹਿ ਰਹੀ ਆ ਪਿਆਰੇ, ਤਿਮੋਥੀਅਸ ਦੇ ਵਿੱਚ ਲਿਖਿਆ, ਮਾਇਆ ਦਾ ਲੋਭ ਅਨੇਕ ਪ੍ਰਕਾਰ ਬੁਰਾਈ ਦੀ ਕੀ ਆ? ਮਾਇਆ। ਮਾਇਆ ਦੇ ਕਰਕੇ ਕਤਲ ਕਰ ਦਿੰਦੇ ਆ, ਮਾਇਆ ਦੇ ਕਰਕੇ ਬਹੁਤ ਕੁਝ ਅਤਿਆਚਾਰ ਹੋ ਰਿਹਾ। ਬਹੁਤਿਆਂ ਦਾ ਕੰਮ ਹੀ ਮਾਇਆ ਤੇ ਹੋ ਗਿਆ ਹੈ। ਕਹਿੰਦੇ ਮਾਇਆ ਤੋਂ ਬਿਨਾਂ ਕੰਮ ਨਹੀਂ ਚੱਲਦੇ, ਚੱਲਦੇ ਨਹੀਂ ਆ, ਪਰ ਗਲਤ ਢੰਗ ਦੇ ਨਾਲ ਇਨਸਾਨ ਮਾਇਆ ਨੂੰ ਇਕੱਠੀ ਕਰੀ ਜਾ ਰਿਹਾ। ਬਾਣੀ ਕਹਿ ਰਿਹਾ ਅੰਤ ਦੇ ਸਮਿਆਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਨੰਬਰ ਇੱਕ, ਲੋਕ ਕਿਸੇ ਦਾ ਹਮਦਰਦੀ ਨਹੀਂ ਬਣੇਗਾ, ਤੇ ਨੰਬਰ ਦੋ, ਪੈਸੇ ਦੇ ਲੋਭੀ ਬਣ ਜਾਣਗੇ। ਨੰਬਰ ਤਿੰਨ, ਬਾਣੀ ਕੀ ਕਹਿ ਰਹੀ ਆ?
ਸ਼ੇਖੀਬਾਜ਼,
ਸ਼ੇਖੀ ਬਾਜ਼ ਆ। ਯਾਦ ਰੱਖਿਓ, ਸ਼ੇਖੀ ਬਾਜ਼ ਪੈਸੇ ਦੇ ਕੇ ਪਾਟੀਆਂ ਪੈਂਟਾਂ ਪਾਉਣ ਵਾਲੇ ਲੋਕ ਆ। ਕਹਿੰਦਾ ਨੰਬਰ ਤਿੰਨ, ਸ਼ੇਖੀ ਬਾਜ਼ ਹੋ ਜਾਣਗੇ। ਸ਼ੇਖੀ ਬਾਜ਼ YouTube ਨੂੰ ਵੇਖ ਕੇ ਭੈਣਾਂ ਨੇ ਵੀ ਟੀ-ਸ਼ਰਟਾਂ ਪਾਉਣੀਆਂ ਚਾਲੂ ਕਰ ਦਿੱਤੀਆਂ, ਪਜਾਮੇ ਪਾਉਣੇ ਚਾਲੂ ਕਰ ਦਿੱਤੇ। ਹਜੇ ਕਿ ਬਿਵਸਥਾ ਸਾਰ ਬਾਈ ਅਧਿਆਇ ਪੰਜ ਆਇਤ ਦੱਸਦੀ ਆ, ਤੀਵੀਂ ਤੇ ਮਰਦ ਦਾ ਭੇਸ ਨਹੀਂ ਹੋਣਾ ਚਾਹੀਦਾ, ਤੇ ਮਰਦ ਤੇ ਤੀਵੀਂ ਦਾ ਭੇਸ ਜੱਚਦਾ। ਸ਼ੇਖੀ ਸ਼ੇਖੀ ਵੱਧ ਗਈ ਆ। ਮੁੰਡਿਆਂ ਕੰਨਾਂ 'ਚ ਵਾਲੀਆਂ ਪਾ ਲਈਆਂ, ਕਈ ਕੁਝ ਕਰ ਲਿਆ ਹੈ। ਸ਼ੇਖੀ ਵੱਧ ਗਈ ਆ, ਪਾਟੀਆਂ ਪੈਂਟਾਂ ਚੱਲ ਗਈਆਂ, ਤੀਵੀਆਂ ਦਾ ਪਹਿਰਾਵਾ ਉਹ ਨਹੀਂ ਰਿਹਾ। YouTube ਨੂੰ ਵੇਖ ਕੇ ਉੱਚੇ ਉੱਚੇ ਪਲਾਜੋ ਚੱਲ ਪਏ ਆ ਭਾਈ, ਉੱਚੇ ਉੱਚੇ ਡਰੈਸ ਚੱਲ ਗਏ ਆ। ਬਾਣੀ ਦੱਸਦੀ ਅੰਤ ਦੇ ਸਮਿਆਂ ਦੇ ਵਿੱਚ ਇੱਕ ਇਹੋ ਜਿਹੇ ਕੰਮ ਹੋਣਗੇ, ਕਹਿੰਦਾ ਕੋਈ ਕਿਸੇ ਦਾ ਹਮਦਰਦੀ ਨਹੀਂ ਬਣੇਗਾ, ਮਾਇਆ ਦੇ ਲੋਭੀ ਹੋ ਜਾਣਗੇ, ਸ਼ੇਖੀ ਬਾਜ਼ ਹੋ ਜਾਣਗੇ, ਸ਼ੇਖੀ ਵੱਧ ਜਾਵੇਗੀ। ਤੇ ਅੱਜ ਦੇ ਸਮੇਂ ਦੇ ਵਿੱਚ ਇਹ ਕੁਝ ਹੋ ਰਿਹਾ ਹੈ? ਸਭ ਮਿਲ ਕੇ ਬੋਲਦੇ ਕੁਝ ਹੋ ਰਿਹਾ ਹੈ? ਸ਼ੇਖੀ ਵੱਧ ਗਈ ਆ। ਸਭ ਮਿਲ ਕੇ ਬੋਲਦੀ ਹੈ ਭੈਣੋ, ਸ਼ੇਖੀ ਵੱਧ ਗਈ ਕਿ ਨਹੀਂ? ਗਰਮੀ ਬੜੀ ਆ, ਟੀ-ਸ਼ਰਟ ਤੇ ਪਜਾਮੇ ਤੋਂ ਬਿਨਾਂ ਸਰਦਾ ਵੀ। ਸ਼ੇਖੀ ਵੱਧ ਗਈ ਆ, ਸ਼ੇਖੀ ਬਾਜ਼ ਦੁਨੀਆ ਹੋ ਗਈ ਆ। ਬਾਣੀ ਕਹਿ ਰਹੀ ਆ, ਅੰਤ ਦਿਆਂ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਕੋਈ ਕਿਸੇ ਦਾ ਹਮਦਰਦੀ ਨਹੀਂ ਬਣੇਗਾ, ਮਾਇਆ ਦੇ ਲੋਭੀ ਬਹੁਤ ਹੋ ਜਾਣਗੇ। ਤੇ ਨੰਬਰ ਤਿੰਨ, ਸ਼ੇਖੀ ਕੀ ਹੋ ਜਾਵੇਗੀ? ਹਾਂਜੀ, ਸ਼ੇਖੀ ਵੱਧ ਜਾਵੇਗੀ। ਮੁੰਡਿਆਂ ਦੇ ਕਟਿੰਗਾਂ ਦੇ ਡਿਜ਼ਾਈਨ ਹੀ ਪਤਾ ਨਹੀਂ ਕਿੰਨੇ ਗਿਆ, ਤੇ ਕੁੜੀਆਂ ਦੇ ਵੀ ਇਸੇ ਤਰ੍ਹਾਂ ਹੀ ਆ। ਹਾਂਜੀ, ਜਦ ਤੱਕ ਬਿਊਟੀ ਪਾਰਲਰ ਦੇ ਕੋਲ ਜਾਈਏ ਨਾ, ਉਹਨਾਂ ਤੱਕ ਕੋਈ ਵੀ ਵਿਆਹ ਜਾਣ ਦਾ ਕੋਈ ਵੀ ਸੁਭਾਅ ਤੇ ਚੱਜ ਜਿਹਾ ਬਣਦਾ ਨਹੀਂ ਬਣਦਾ। ਕਹਿੰਦਾ ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਸ਼ੇਖੀ ਵੱਧ ਜਾਵੇਗੀ। ਨੰਬਰ ਚਾਰ,
ਹੰਕਾਰੀ,
ਹੰਕਾਰ ਬਹੁਤ ਸਾਰੇ ਲੋਕ ਕਰਨ ਲੱਗ ਪੈਣਗੇ, ਹੋਵੇਗਾ ਥੋੜਾ, ਹੰਕਾਰ ਜ਼ਿਆਦਾ ਕਰਨਗੇ। ਅੱਜ ਵੀ ਬਹੁਤ ਸਾਰੇ ਲੋਕ ਇਸੇ ਤਰ੍ਹਾਂ ਕਰਦੇ ਆ।
ਕੁਫਰ ਬਕਣ ਵਾਲੇ,
ਕੁਫਰ ਬਕਣ ਵਾਲੇ, ਬਹੁਤ ਸਾਰੇ ਕਿਸੇ ਦੇ ਵਿਰੋਧ ਵਿੱਚ ਗੱਲਾਂ ਕਰਨ ਵਾਲੇ, ਕੁਫਰ ਬਕਣ ਵਾਲੇ। ਕਹਿੰਦਾ ਨੰਬਰ ਪੰਜ, ਕੁਫਰ ਬਕਣ ਵਾਲੇ ਹੋ ਜਾਣਗੇ। ਹਾਂਜੀ, ਪੜ੍ਹ ਦਿੰਦੇ ਆ।
ਮਾਪਿਆਂ ਦੇ ਅਨਾਗਿਆਕਾਰ,
ਹਾਂ, ਨੰਬਰ ਛੇ, ਮਾਪਿਆਂ ਦੇ ਅਣਆਗਿਆਕਾਰ। ਅੱਜ ਸੌ ਚੋਂ ਦੋ ਪਰਸੈਂਟ ਲੋਕ ਹੈਗੇ ਆ ਜਿਨ੍ਹਾਂ ਦੇ ਬੱਚੇ ਅੱਜ ਅੱਜ ਆਗਿਆਕਾਰ ਜੇ। ਯਾਦ ਰੱਖਿਓ, ਇਹ ਸਮੇਂ ਜੋ ਸੰਤ ਪੌਲੁਸ ਨੇ ਤਿਮੋਥੀਅਸ ਦੀ ਕਲੀਸਿਆ ਨੂੰ ਕਿਹਾ ਸੀ, ਉਹ ਹੋ ਰਿਹਾ ਹੈ। ਕਹਿੰਦਾ ਨੰਬਰ ਇੱਕ, ਬਾਣੀ ਕਹਿ ਰਹੀ ਆ, ਹਮਦਰਦੀ ਕੋਈ ਕਿਸੇ ਦਾ ਨਹੀਂ ਬਣੇਗਾ, ਮਾਇਆ ਦੇ ਲੋਭੀ ਬਣ ਜਾਣਗੇ, ਸ਼ੇਖੀਬਾਜ਼ ਬਣ ਜਾਣਗੇ, ਕੋਈ ਕਿਸੇ ਨੂੰ ਪੁੱਛੇਗਾ ਨਹੀਂ। ਤੇ ਬਾਣੀ ਕਹਿ ਰਹੀ ਆ, ਹੰਕਾਰੀ ਹੋ ਜਾਣਗੇ। ਤੇ ਬਾਣੀ ਹੁਣ ਕਹਿ ਰਹੀ ਆ, ਬੱਚੇ ਵੀ ਅਣ ਆਗਿਆਕਾਰ।
ਅੱਜ ਕਿੰਨੇ ਆ ਜਿਨ੍ਹਾਂ ਦੇ ਬੱਚੇ ਆਗਿਆਕਾਰ ਆ? ਇੱਕੇ ਗੱਲ ਤੇ ਉਹੀ ਕੰਮ ਕਰਦੇ ਆ ਜੋ ਕਹਿ ਦਿੱਤਾ ਮਾਪਿਆਂ ਨੇ। ਨਹੀਂ ਹੋ ਰਿਹਾ ਪਿਆਰਿਓ, ਅੰਤ ਦੇ ਸਮਿਆਂ ਦੇ ਵਿੱਚ ਭੈੜੇ ਸਮੇਂ ਆ ਗਏ ਆ। ਬਾਣੀ ਕਹਿ ਰਹੀ, ਜਿਹੜਾ ਇਹਨਾਂ ਸਮਿਆਂ ਤੋਂ ਬਚ ਗਿਆ ਅਨੰਤ ਦਾ ਜੀਵਨ ਹਾਸਲ ਕਰੇਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਇਹ ਭੈੜੇ ਸਮਿਆਂ ਦੇ ਵਿੱਚ ਇਨਸਾਨ ਗੁਜ਼ਰ ਰਿਹਾ ਹੈ। ਅੱਜ ਪਿਆਰਿਓ ਯਾਦ ਰੱਖੋ, ਕਹਿੰਦਾ ਇੱਕ ਸਮਾਂ ਆਵੇਗਾ ਬੱਚੇ ਅਣਆਗਿਆਕਾਰ ਹੋ ਜਾਣਗੇ, ਬੱਚੇ ਮਾਪਿਆਂ ਦੀ ਆਗਿਆ ਤੋਂ ਕੋਲੋਂ ਦੂਰ ਹੋ ਜਾਣਗੇ, ਬੱਚੇ ਕਦੇ ਆਗਿਆਕਾਰੀ ਨਾ ਕਰਨਗੇ। ਤੇ ਅੱਜ ਵੀ ਇਨਸਾਨ ਕੀ ਕਰ ਰਿਹਾ ਹੈ? ਅੱਜ ਜਿਹੜੇ ਬੱਚੇ ਆ, ਮਾਪੇ ਵਿਚਾਰੇ ਰੋ ਰਹੇ ਆ, ਪੁੱਤਰਾ ਨਸ਼ਾ ਨਾ ਕਰ, ਪੁੱਤਰਾ ਲੜਾਈਆਂ ਝਗੜੇ ਨਾ ਕਰ, ਪੁੱਤਰਾ ਪੜ੍ਹ ਲਾ, ਚੰਗੀ ਪੋਜੀਸ਼ਨ ਤੇ ਪਹੁੰਚ ਜਾਏਗਾ। ਤੇ ਬੱਚਾ ਕਹਿੰਦਾ ਮੈਂ ਇਹ ਕੰਮ ਕਰ ਸਕਦਾ? ਕੋਈ ਹੈ? ਬਹੁਤ ਸਾਰੇ ਘੱਟ, ਸੌ ਚੋਂ ਅਠਾਨਵੇਂ ਪਰਸੈਂਟ ਬੱਚੇ ਅਣ ਆਗਿਆਕਾਰ ਹੈ। ਵੱਡੇ ਛੋਟੇ ਬਹੁਤ ਸਾਰੇ ਐਸੇ ਬੱਚੇ ਆ ਜਿਹੜੇ ਅਣ ਆਗਿਆਕਾਰ ਆ। ਇਹ ਸਮਾਂ ਗੁਜ਼ਰਿਆ, ਇਹ ਸਮਾਂ ਮਾਪਿਆਂ ਦੇ ਲਈ ਹੈ। ਮਾਪੇ ਪਰਮੇਸ਼ਰ ਦਾ ਧੰਨਵਾਦ ਕਰਨਾ। ਪਿਆਰੇ, ਟਾਪਿਕ ਦੂਸਰਾ ਹੈ, ਕਿਉਂਕਿ ਬਾਣੀ ਦੱਸਦੀ ਹੈ ਮਾਂ ਪਿਓ ਦੀ ਬਦੀ ਕਿੰਨਾ ਅੱਗੇ ਆਉਂਦੀ ਹੈ। ਮਾਂ ਕਦੀ ਚਰਚ ਨਹੀਂ ਆਈ, ਪਿਓ ਕਦੀ ਚਰਚ ਨਹੀਂ ਆਇਆ, ਤੇ ਬੱਚਾ ਕਿਉਂ ਆਵੇ? ਬੱਚੇ ਨੂੰ ਕੀ ਲੋੜ ਹੈ ਆਉਣ ਦੀ? ਬਾਣੀ ਦੱਸਦੀ ਹੈ ਛੋਟੇ ਹੁੰਦਿਆਂ ਨੂੰ ਤਾੜੇਗਾ ਤੇ ਵੱਡਾ ਹੋ ਜਾਵੇਗਾ, ਕਦੀ ਦੁੱਖ ਨਾ ਭੋਗੇਗਾ। ਤੇ ਬੱਚਾ ਵੱਡਾ ਹੋ ਗਿਆ, ਮਾਂ ਕਹਿੰਦੀ ਆ ਪੁੱਤ ਆ ਚਰਚ ਚੱਲੀਏ, ਧੀ ਨੂੰ ਕਹਿੰਦੀ ਆ ਆ ਧੀਏ ਚਰਚ ਚੱਲੀਏ। ਮੇਰਾ ਮੰਮੀ ਜੀ ਜੀ ਨਹੀਂ ਕਰਦਾ, ਮੇਰਾ ਨੀ ਡੈਡੀ ਜੀ ਜੀ ਕਰਦਾ। ਕਿਉਂ? ਕਿਉਂਕਿ ਕਦੀ ਪਿਓ ਨਹੀਂ ਚਰਚ ਗਿਆ, ਕਦੀ ਪੁੱਤ ਨਹੀਂ ਚਰਚ, ਮਾਂ ਨਹੀਂ ਗਈ ਚਰਚ, ਧੀ ਕਿਉਂ ਜਾਵੇ? ਅਣ ਆਗਿਆਕਾਰੀ ਮਾਤਾ ਪਿਤਾ ਕਰਕੇ ਬੱਚਿਆਂ ਵਿੱਚ। ਜਦੋਂ ਵੱਡੇ ਹੋ ਗਏ ਆ ਫਿਰ ਅਸੀਂ ਤਾੜਦੇ ਆ ਤੇ ਉਹ ਕਦੇ ਵੀ ਕੰਟਰੋਲ ਹੋ ਸਕਦੇ। ਅੱਜ ਜਿਨ੍ਹਾਂ ਦੇ ਛੋਟਿਆਂ ਦੀ ਯਾਦ ਰੱਖਿਓ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰੇ ਯਾਦ ਰੱਖਿਓ, ਅੰਤ ਦੇ ਸਮਿਆਂ ਦੇ ਵਿੱਚ ਭੈੜੇ ਸਮੇਂ ਆ ਗਿਆ, ਬੱਚੇ ਅਣ ਆਗਿਆਕਾਰ ਹੋ ਗਿਆ, ਧੀ ਕਿਸੇ ਦੀ ਨਹੀਂ ਮੰਨਦੀ। ਅੱਜ ਬਹੁਤ ਸਾਰੇ ਲੋਕ ਆ ਮਨਮੱਤੀਆਂ ਕਰ ਰਹੇ ਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਨਾ ਸ਼ੁਕਰੇ,
ਨਾ ਸ਼ੁਕਰੇ, ਬੜਾ ਕੁਝ ਹੁੰਦਾ ਆ, ਧਿਆਨ ਦਿਓ ਆ ਨੂੰ। ਕਈਆਂ ਕੋ ਬਹੁਤ ਕੁਝ ਹੋਵੇਗਾ ਵੀ ਤੇ ਤਾਂ ਵੀ ਕੀ ਕਹਿਣਗੇ? ਸਭ ਮਿਲ ਕੇ ਬੋਲ ਦਈਏ ਹੈਂ। ਬੜਾ ਹੀ ਅੱਜ ਅੱਜ ਦੇ ਯੁੱਗ 'ਚ ਜਿਹੜੀਆਂ ਗੱਲਾਂ ਹੋ ਰਹੀਆਂ, ਬਾਣੀ ਕਹਿ ਰਹੀ ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਸ਼ੇਖੀ ਵੱਧ ਜਾਵੇਗੀ, ਸ਼ੇਖੀ ਬਾਜ਼ ਲੋਕ ਹੋ ਜਾਣਗੇ, ਸਮਾਂ ਆ ਗਿਆ ਹੰਕਾਰੀ ਹੋ ਜਾਣਗੇ, ਬੱਚੇ ਅਣ ਆਗਿਆਕਾਰ ਹੋ ਜਾਣਗੇ। ਤੇ ਕਹਿੰਦਾ ਸਮਾਂ ਆ ਗਿਆ।
ਨਾ ਸ਼ੁਕਰੇ ਕਹਿੰਦਾ, ਨਾ ਸ਼ੁਕਰੇ, ਕੋਲ ਸਾਰਾ ਕੁਝ ਹੀ ਆ, ਫਿਰ ਵੀ ਕੀ ਕਹਿਣਗੇ? ਸਭ ਮਿਲ ਕੇ ਬੋਲਦੇ, ਕੀ ਕਹਿਣਗੇ? ਹਾਂਜੀ, ਹੈਗਾ ਹੀ ਕੋਈ ਨਹੀਂ ਪੱਲੇ ਹੀ। ਹਾਂਜੀ, ਇਸ ਤਰ੍ਹਾਂ ਹੀ ਕਹਿਣਗੇ, ਇਹਦੇ ਪੱਲੇ ਹੈਗਾ ਹੀ ਕੁਝ ਨਹੀਂ ਆ। ਕਿਉਂ ਕਹਿੰਦੇ ਆ? ਕੋਈ ਮੰਗ ਬਹੁਤਾ ਕਹੀਏ ਤੇ ਬਹੁਤਾ, ਥੋੜਾ ਕਹੀਏ ਤੇ, ਹਾਂਜੀ, ਤੇ ਆਪੇ ਘਟਨਾ ਕੀ ਹੋ ਜਾਂਦਾ ਆ? ਬਹੁਤਾ ਕਹੀਏ ਤੇ ਬਹੁਤਾ ਹੀ ਹੋਵੇ, ਨਾ ਸ਼ੁਕਰੇ ਨਹੀਂ ਬਣਨਾ। ਬਾਣੀ ਕਹਿ ਰਹੀ ਹੈ ਸਮਾਂ ਆਵੇਗਾ, ਅੱਜ ਬਹੁਤਿਆਂ ਕੋਲ ਹੋਵੇਗਾ ਵੀ ਤੇ ਬਹੁਤੇ ਕਹਿਣਗੇ ਸਾਡੇ ਕੋਲ ਕੁਝ ਹੈਗਾ, ਸਾਡੇ ਤੇ ਪੱਲੇ ਵੀ ਕੁਝ ਹੈਗਾ, ਨਹੀਂ ਵੀ ਹੈਗਾ ਤਾਂ ਵੀ ਕਹੋ ਧੰਨਵਾਦ ਹੈ ਯਿਸੂ ਦਾ, ਪਰਮੇਸ਼ਰ ਦੀਆਂ ਬਰਕਤਾਂ ਸਾਡੇ ਕੋਲ ਬਹੁਤ ਸਾਰੀਆਂ ਨੇ। ਸਭ ਬੋਲੋ ਹਾਲੇਲੂਇਆ। ਬਰਕਤ ਬੜੀ ਆ ਭਾਈ, ਬਰਕਤ ਬਹੁਤ ਸਾਰੀ ਆ। ਬਾਣੀ ਕਹਿ ਰਹੀ ਚੌਵੀ ਹਜ਼ਾਰ ਸਵਾਸ ਦਿੱਤੇ ਆ ਤੁਹਾਨੂੰ, ਰੱਬ ਨੇ ਜੀਵਨ ਦਿੱਤਾ ਆ ਤੁਹਾਨੂੰ, ਰੱਬ ਨੇ ਜਿਉਂਦਾ ਰੱਖਿਆ ਆ ਤੁਹਾਨੂੰ, ਰੱਬ ਨੇ ਤੰਦਰੁਸਤੀ ਦਿੱਤੀ ਆ ਤੁਹਾਨੂੰ, ਰੱਬ ਨੇ ਘਰ ਦਿੱਤਾ ਆ ਔਰ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ, ਜਿਨ੍ਹਾਂ ਬਰਕਤਾਂ ਨੂੰ ਭੁੱਲ ਕੇ ਅਸੀਂ ਕੀ ਬਣ ਜਾਂਦੇ ਆ? ਨਾ ਸ਼ੁਕਰੇ। ਬਾਣੀ ਦੱਸਦੀ ਆ ਕਦੇ ਵੀ ਨਾ ਸ਼ੁਕਰੇ ਬਣਨਾ ਨਹੀਂ ਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਅਪਵਿੱਤਰ।
ਅਪਵਿੱਤਰ। ਬਾਣੀ ਕਹਿ ਰਹੀ ਪਵਿੱਤਰ ਬਣੋ। ਪਹਿਲਾ ਪਤਰਸ ਇੱਕ ਅਧਿਆਇ ਦੇ ਵਿੱਚ ਬਾਣੀ ਕਹਿੰਦੀ ਆ, ਯਿਸੂ ਮਸੀਹ ਦੀ ਬਾਣੀ ਕਹਿ ਰਹੀ, ਕਹਿੰਦਾ ਮੈਂ ਪਵਿੱਤਰ ਹਾਂ ਤੇ ਤੁਸੀਂ ਵੀ ਕੀ ਬਣ ਜਾਓ?
ਪਵਿੱਤਰ।
ਅਪਵਿੱਤਰ। ਕਹਿੰਦੇ ਅਸੀਂ ਨਹੀਂ ਪਵਿੱਤਰ ਹੋ ਸਕਦੇ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਨਿਰਮੋਹ।
ਨਿਰਮੋਹ।
ਪੱਥਰ ਦਿਲ।
ਹਾਂ, ਪੱਥਰ ਦਿਲ। ਕਈਆਂ ਦੇ ਪੱਥਰ ਦਿਲ ਹੋ ਗਏ ਆ, ਧੀ ਨੂੰ ਮਿਲਣਾ ਨਹੀਂ ਆ, ਪੁੱਤ ਨੂੰ ਮਿਲਣਾ ਨਹੀਂ ਆ, ਅੰਗ ਸਾਕ ਸਾਕ ਸੰਬੰਧੀ ਸਭ ਛੱਡਤੇ ਆ ਤੇ ਕੀ ਹੋ ਗਿਆ? ਆ ਸਮਾਂ ਆ ਗਿਆ। ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗਾਂ ਦਾ ਪਿਆਰ ਬੜਾ ਹੁੰਦਾ ਸੀ, ਧੀਆਂ ਨਾਲ ਪਿਆਰ ਬੜਾ ਹੁੰਦਾ ਸੀ, ਬਹੁਤ ਭਈ ਪਿਆਰ ਸੀ ਧੀਆਂ ਦਾ ਮਾਪਿਆਂ ਨਾਲ ਪਿਆਰ ਬੜਾ ਸੀ, ਅੰਗ ਸਾਕ ਸਾਕ ਸੰਬੰਧੀ ਉਹਨਾਂ ਦਿਨਾਂ ਦੇ ਵਿੱਚ ਗਰੀਬੀ ਵਿੱਚ ਵੀ ਇੱਕ ਦੂਜੇ ਨੂੰ ਕੀ ਕਰਦੇ ਸੀ। ਤੇ ਅੱਜ ਇਹੋ ਜਿਹਾ ਸਮਾਂ ਆ ਗਿਆ, ਕਹਿੰਦਾ ਇੱਕ ਸਮਾਂ ਆਵੇਗਾ ਪੱਥਰ ਦਿਲ ਹੋ ਜਾਣਗੇ। ਅੱਜ ਪਿਆਰਿਓ ਭੈੜੇ ਸਮੇਂ ਆ ਗਏ ਆ। ਅੱਜ ਕਿਹੋ ਜਿਹੇ ਬਹੁਤਿਆਂ ਦੇ ਦਿਲ ਹੋ ਗਏ ਆ, ਪੱਥਰ ਹੋ ਗਿਆ। ਕੋਈ ਕਿਸੇ ਨੂੰ ਮਿਲ ਗਿਲ ਕੇ ਰਾਜੀ ਹੈਗਾ? ਮਿਲਣਗੇ ਉਹਨੂੰ ਭਾਈ, ਮਾਸੀ ਨੂੰ ਮਿਲਦੇ ਆ, ਜਿਹਨੇ ਵਿਆਹ ਆਈ ਸੀ ਉਹਨੇ ਪਿਛਲੀ ਵਾਰੀ ਪੰਜ ਹਜ਼ਾਰ ਦਿੱਤਾ ਸੀ, ਤੇ ਉਹ ਚਾਚੀ ਨੂੰ ਰਹਿਣ ਦਿਓ, ਤਾਈ ਨੂੰ ਰਹਿਣ ਦਿਓ, ਓਏ ਉਹਨਾਂ ਤਿੰਨ ਤਿੰਨ ਸੌ ਦੇਣਾ ਆ ਤੇ ਪੰਜ ਸੌ ਦਾ ਕੀ ਕਰ ਜਾਣਾ ਹਨਾ? ਮਾੜੇ ਨੂੰ ਬਹੁਤ ਲੋਕ ਛੱਡ ਗਏ ਆ। ਸਭ ਲਗਾ ਹਾਲੇਲੂਇਆ। ਕਹਿੰਦਾ ਸਮਾਂ ਆਵੇਗਾ, ਇੱਕ ਸਮਾਂ ਆਵੇਗਾ, ਤਮੋਥੀਅਸ ਨੂੰ ਕਹਿੰਦਾ, ਕਹਿੰਦਾ ਪੱਥਰ ਦਿਲ ਹੋ ਜਾਣਗੇ ਲੋਕ। ਤੇ ਅੱਜ ਪਿਆਰਿਓ ਸਮਾਂ ਆ ਗਿਆ, ਅੱਜ ਆਪਣੇ ਪੱਥਰ ਦਿਲਾਂ ਨੂੰ ਮੋਮਨ ਬਣਾਈਏ। ਬਾਣੀ ਕੀ ਕਹਿ ਰਹੀ ਆ?
ਪਰਾਈ ਨਿੰਦਿਆ ਕਰਨ ਵਾਲੇ।
ਹਾਂ, ਬਹੁਤੇ ਦੀ ਨਿੰਦਿਆ ਕਰਨ ਵਾਲੇ। ਹਮ ਨਹੀਂ ਚੰਗੇ ਤੇ ਬੁਰਾ ਨਹੀਂ। ਪਰਾਏ ਦੀ ਨਿੰਦਿਆ ਕਰਨਗੇ, ਫਲਾਣਾ ਬੜਾ ਮਾੜਾ ਈ, ਉਹ ਫਲਾਣਾ ਤੇ ਬੜਾ।
ਹੀ ਮਾੜਾ ਈ, ਫਲਾਣੇ ਦੀ ਧੀ ਬੜੀ ਮਾੜੀ ਊ, ਉਹਦਾ ਪੁੱਤ ਬੜਾ ਮਾੜਾ ਈ। ਤੇ ਆਪ, ਹਾਂਜੀ, ਆਪ ਹੀ ਇਕੱਲਾ ਚੰਗਾ, ਆਪੇ ਹੀ ਆਪਣੀ ਵਡਿਆਈ ਕਰੀ ਜਾਂਦਾ। ਕਹਿੰਦਾ ਅੰਤ ਦਿਆਂ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਇਹੋ ਜਿਹੇ ਲੋਕ ਬਣ ਜਾਣਗੇ। ਕਿਹੋ ਜਿਹੇ? ਬੜੇ ਗੌਰ ਦੇ ਕੇ ਸੁਣਦੇ ਆ, ਦੁਬਾਰਾ ਇਸ ਗੱਲ ਨੂੰ ਪੜ੍ਹ ਦਿੰਦੇ ਆ।
ਪਰਾਈ ਨਿੰਦਿਆ ਕਰਨ ਵਾਲੇ,
ਪਰਾਏ ਦੀ ਨਿੰਦਿਆ ਕਰਨ ਵਾਲੇ, ਆ ਸੰਜਮੀ।
ਅਸੰਜਮੀ,
ਕਹਿੰਦਾ ਕਿਸੇ ਦਾ ਕਿਸੇ ਤੇ ਕੰਟਰੋਲ ਨਹੀਂ ਹੈਗਾ, ਇਹ ਅੱਖਾਂ ਤੇ ਕਿਸੇ ਦਾ ਕੰਟਰੋਲ ਨਹੀਂ, ਸਰੀਰ ਤੇ ਕਿਸੇ ਦਾ ਕੰਟਰੋਲ ਨਾ ਰਹਿ ਜਾਵੇਗਾ।
ਕਰੜੇ, ਨੇਕੀ ਦੇ ਵੈਰੀ,
ਕਰੜੇ ਹੋ ਜਾਣਗੇ। ਨੇਕੀ ਦੇ ਵੈਰੀ, ਜਿਹੜਾ ਸੱਚ ਬੋਲੇਗਾ ਉਹਦੇ ਲੋਕ ਵਿਰੋਧ ਵਿੱਚ ਹੋ ਜਾਣਗੇ।
ਨਮਕ ਹਰਾਮ,
ਨਮਕ ਹਰਾਮ, ਜਿਹਦੇ ਘਰ ਵਿੱਚ ਖਾਣਗੇ ਉਸੇ ਘਰ ਦੇ ਵਿੱਚ ਜਾ ਕੇ ਹਰਾਮਕਾਰੀ ਕਰਨਗੇ।
ਕਾਹਲੇ,
ਕਾਹਲੇ ਪੈ ਜਾਣਗੇ, ਬਹੁਤ ਛੇਤੀ ਕਾਹਲੇ ਹੋ ਜਾ ਕਰਨਗੇ।
ਘਮੰਡੀ, ਪਰਮੇਸ਼ਰ ਦੇ ਨਹੀਂ ਸਗੋਂ ਭੋਗ ਵਿਲਾਸ ਦੇ ਪ੍ਰੇਮੀ ਹੋਣਗੇ।
ਘਮੰਡੀ, ਪਰਮੇਸ਼ਰ ਦੇ ਨਹੀਂ, ਕਾਹਦੇ? ਹਮੇਸ਼ਾ ਸਰੀਰਕ ਅਭਿਲਾਸ਼ਾ ਰਹੇਗੀ। ਅੱਜ ਵੀ ਵੇਖ ਲਿਓ, YouTube ਦਾ ਯੁੱਗ ਹੈ, ਸਰੀਰਕ ਅਭਿਲਾਸ਼ਾ। ਕਹਿੰਦਾ ਇੱਕ ਸਮਾਂ ਆਵੇਗਾ, ਸੰਤ ਪੌਲੁਸ ਤਿਮੋਥਿਉਸ ਨੂੰ ਕਹਿੰਦਾ ਇੱਕ ਸਮਾਂ ਆਵੇਗਾ, ਲੋਕਾਂ ਦੀ ਮੁਹੱਬਤ ਪਰਮੇਸ਼ਰ ਨਾਲੋਂ ਘਟ ਜਾਏਗੀ, ਸਰੀਰਕ ਸੰਬੰਧ ਜ਼ਿਆਦੇ ਹੋ ਜਾਣਗੇ। ਅੱਜ ਬਹੁਤ ਸਾਰੇ ਐਸੇ ਤੁਸੀਂ ਵੇਖ ਰਹੇ ਹੋਵੋਗੇ, ਛੋਟੇ ਛੋਟੇ ਬੱਚੇ ਘਰਾਂ ਤੋਂ ਭੱਜ ਕੇ ਕੀ ਕਰਵਾ ਰਹੇ ਨੇ? ਵਿਆਹ। ਅਣਆਗਿਆਕਾਰੀ ਹੋ ਰਹੀ ਆ, ਕੋਈ ਹਾਲ ਨਹੀਂ ਰਹਿ ਗਿਆ। ਇਹ ਸਮਾਂ ਆ ਗਿਆ, ਇਹ ਪਰਮੇਸ਼ਰ ਦਾ ਵਚਨ ਕੀ ਹੋ ਗਿਆ ਪਿਆਰੇ? ਪੂਰਾ ਹੋ ਰਿਹਾ। ਕਹਿੰਦਾ ਬੱਚੇ ਅਣਆਗਿਆਕਾਰ ਹੋ ਜਾਣਗੇ, ਸ਼ੇਖੀ ਵੱਧ ਜਾਵੇਗੀ, ਘਮੰਡੀ ਲੋਕ ਹੋ ਜਾਣਗੇ, ਪਰਾਏ ਦੀ ਨਿੰਦਿਆ ਕਰਨ ਵਾਲੇ ਲੋਕ ਹੋ ਜਾਣਗੇ, ਕਹਿੰਦਾ ਕਰੜੇ ਸੁਭਾਅ ਦੇ ਹੋ ਜਾਣਗੇ, ਤੇ ਕਹਿੰਦਾ ਬਹੁਤਿਆਂ ਦੀ ਅਭਿਲਾਸ਼ਾ ਸਰੀਰ ਵਾ ਸਰੀਰ ਦੇ ਨਾਲ ਹੋ ਜਾਵੇਗੀ, ਭੋਗ ਵਿਲਾਸ ਦੇ ਸ਼ਿਕਾਰੀ ਬਣ ਜਾਣਗੇ। ਪਰਮੇਸ਼ਰ ਨਾਲੋਂ ਕੀ ਘਟ ਜਾਵੇਗੀ? ਪਿਆਰੇ, ਸਾਡੀ ਮੁਹੱਬਤ ਪਰਮੇਸ਼ਰ ਨਾਲ ਹੋਣੀ ਚਾਹੀਦੀ ਹੈ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਕਹਿੰਦਾ ਨਮਕ ਹਰਾਮ ਹੋ ਜਾਣਗੇ, ਜਿਹਦੇ ਘਰ ਵਿੱਚ ਰੋਟੀ ਖਾਣਗੇ ਨਾ, ਜਿਹਦੇ ਨਾਲ ਇੱਕੇ ਥਾਲੀ ਵਿੱਚ ਖਾਣਗੇ, ਤੇ ਉੱਥੇ ਕੀ ਕਰਕੇ ਜਾਣਗੇ? ਹਾਂਜੀ, ਉੱਥੇ ਹੀ ਛੇਕ ਹੋ ਰਿਹਾ ਹੈ। ਨਮਕ ਹਰਾਮ ਆ। ਬਾਣੀ ਕਹਿ ਰਹੀ ਨਮਕ ਹਰਾਮ ਹੋ ਜਾਣਗੇ। ਅੰਤ ਦੇ ਦਿਨਾਂ ਦੇ ਵਿੱਚ ਸਮਾਂ ਆਵੇਗਾ, ਲੋਕ ਨਮਕ ਹਰਾਮ ਹੋ ਜਾਣਗੇ। ਤੇ ਪਿਆਰਿਓ, ਇਹ ਸਮਾਂ ਤੁਹਾਨੂੰ ਵੇਖਣ ਨੂੰ ਮਿਲ ਰਿਹਾ? ਜਿਨ੍ਹਾਂ ਨੂੰ ਮਿਲ ਰਿਹਾ ਨਾ, ਉਹ ਬਾਹਾਂ ਖੜੀਆਂ ਕਰ ਦੇਣ ਜਿਨ੍ਹਾਂ ਨੂੰ ਮਿਲ ਰਿਹਾ, ਕਿਉਂਕਿ ਮੈਂ ਤਾਂ ਵੇਖ ਰਿਹਾ ਇਹ ਸਮਾਂ ਬਹੁਤ ਸਾਰੇ ਕਰੜੇ ਲੋਕ ਹੋ ਗਏ ਆ, ਕਿਸੇ ਦਾ ਕੋਈ ਹਮਦਰਦੀ ਨਹੀਂ ਰਹਿ ਗਿਆ, ਨਮਕ ਹਰਾਮ ਹੋ ਗਿਆ।
ਔਰ ਬਹੁਤ ਸਾਰੇ ਭੋਗ ਵਿਲਾਸਾਂ ਦੇ ਸ਼ਿਕਾਰੀ ਹੋ ਗਏ ਆ, ਪਰਮੇਸ਼ਵਰ ਨਾਲੋਂ ਮੁਹੱਬਤ ਟੁੱਟ ਗਈ ਆ। ਅੱਜ ਸਾਡੀ ਮੁਹੱਬਤ ਕਾਹਦੇ ਨਾਲ ਹੋਣੀ ਚਾਹੀਦੀ ਆ? ਸਭ ਮਿਲ ਕੇ ਬੋਲਦੀ ਹੈ, ਕਾਹਦੇ ਨਾਲ ਹੋਣੀ ਚਾਹੀਦੀ ਆ? ਸਰੀਰ ਦੀ ਵਿਲਾਸ਼ਾ, ਅਸੰਜਮੀ ਸ਼ਬਦ ਆਇਆ, ਕੰਟਰੋਲ ਕਰ, ਅੱਖ ਤੇ ਕੰਟਰੋਲ ਕਰ। ਜਿਸ ਤਰ੍ਹਾਂ ਆਪਣੀ ਭੈਣ ਨੂੰ ਵੇਖਦਾ ਆ, ਉਸੇ ਤਰ੍ਹਾਂ ਦੂਸਰੇ ਦੀ ਧੀ ਨੂੰ ਵੀ ਕੀ ਕਰ। ਜਿਸ ਤਰ੍ਹਾਂ ਆਪਣੀ ਮਾਂ ਨੂੰ ਵੇਖਦਾ ਆ, ਉਸੇ ਨਿਗਾਹ ਦੇ ਨਾਲ ਦੂਸਰੇ ਦੀ ਮਾਂ ਨੂੰ ਵੀ ਕੀ ਕਰ। ਹਨਾ, ਆਪਣੀ ਭੈਣ ਨੂੰ ਵੇਖਣ ਵਾਸਤੇ ਨਿਗਾਹ ਹੋਰ ਹੁੰਦੀ ਆ ਤੇ ਦੂਸਰੇ ਦੀ ਧੀ ਨੂੰ ਵੇਖਣ ਵਾਸਤੇ। ਗੱਲਾਂ ਸੱਚੀਆਂ ਸਭ ਬੋਲ ਦੇਵਾਂਗੇ, ਹਾਲੇਲੂਇਆ। ਅਸੰਜਮੀ ਕਹਿੰਦਾ ਕੰਟਰੋਲ ਕਰ, ਅੱਖ ਤੇ ਕੰਟਰੋਲ ਕਰ, ਮੂੰਹ ਤੇ ਕੰਟਰੋਲ ਕਰ, ਕੰਨ ਤੇ ਕੰਟਰੋਲ ਕਰ, ਸਰੀਰ ਤੇ ਕੰਟਰੋਲ ਕਰ। ਰੱਬ ਦੀ ਹਜ਼ੂਰੀ ਵਿੱਚ ਆਣ ਕੇ ਵੀ ਬਹੁਤ ਸਾਰੇ ਲੋਕ ਗੁਨਾਹ ਕਰਦੇ ਆ। ਬਾਣੀ ਦੱਸਦੀ ਪਾਪ ਦੀ ਮਜ਼ਦੂਰੀ ਕੀ ਆ? ਮੌਤ। ਪਿਆਰਿਓ, ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਜਾਇਆ ਕਰੀਏ। ਵਚਨ ਆਉਣ ਵਾਲੀ ਤਬਾਹੀ ਤੋਂ ਕੀ ਕਰਦਾ ਹੈ? ਇਹ ਇਹ ਤਬਾਹੀ ਹੈ ਉਹਨਾਂ ਦੇ ਜੀਵਨ ਵਿੱਚ ਜਿਹੜੇ ਲੋਕ ਵਚਨ ਦੇ ਅਨੁਸਾਰ ਚੱਲਦੇ ਨਹੀਂ ਆ। ਅੱਜ ਵੇਖੀਏ ਵੀ ਇਹ ਸੰਸਾਰ ਦੇ ਵਿੱਚ ਹੋ ਰਿਹਾ, ਜੋ ਸੰਤ ਪੌਲੁਸ ਨੇ ਤਿਮੋਥੀਅਸ ਦੀ ਕਲੀਸਿਆ ਨੂੰ ਸਿਖਾਇਆ ਸੀ, ਇਹੋ ਜਿਹੇ ਕੰਮ ਹੋਇਆ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਅੱਜ ਹੋ ਰਿਹਾ ਕਿ ਨਹੀਂ? ਜੇ ਨਹੀਂ ਹੋ ਰਿਹਾ ਤਾਂ ਫਿਰ ਨਾ ਕਰ ਦਿਓ, ਜੇ ਹੋ ਰਿਹਾ ਤਾਂ ਫਿਰ ਹਾਂ ਵਿੱਚ ਜਵਾਬ ਦੇ ਦਿਓ। ਹੋ ਰਿਹਾ ਆ? ਹੋ ਰਿਹਾ ਆ ਭੈਣੋ, ਹੋ ਰਿਹਾ ਆ, ਇਸੇ ਤਰ੍ਹਾਂ ਹੋ ਰਿਹਾ ਆ। ਬੱਚੇ ਆਗਿਆਕਾਰ ਹੈਗੇ ਆ? ਹਾਂਜੀ, ਬੱਚੇ ਕਿੱਥੇ ਮੰਨਦੇ ਜੀ? ਬੱਚੇ ਨਹੀਂ ਮੰਨਦੇ। ਮਾਂ ਪਿਓ ਨੂੰ ਇਹ ਗੁਜ਼ਾਰਿਸ਼ ਹੈ, ਕਿਉਂ ਨਹੀਂ ਮੰਨਦੇ? ਕਿਉਂਕਿ ਮਾਂ ਪਹਿਲੋਂ ਕਦੀ ਚਰਚ ਆਈ? ਕੋਈ ਵੀਹ ਸਾਲ ਦਾ ਇਨਸਾਨ ਹੋ ਗਿਆ, ਤੈਨੂੰ ਤੋਬਾ ਕਰ ਲੈਣੀ ਚਾਹੀਦੀ ਆ, ਬਪਤਿਸਮਾ ਲੈ ਲੈਣਾ ਚਾਹੀਦਾ ਆ। ਤੇ ਜਦੋਂ ਕਈ ਮੈਂ ਇਹੋ ਜਿਹੇ ਵੇਖਿਆ, ਬਜ਼ੁਰਗ ਹੋ ਜਾਂਦੇ ਆ, ਜਦੋਂ ਬਜ਼ੁਰਗ ਹੋ ਜਾਂਦੇ ਆ ਤੇ ਫੇਰ ਕਹਿੰਦੇ ਮੈਂ ਕੀ ਕਰਨਾ ਹੋਣਾ। ਤੇ ਜੇ ਉਹਨਾਂ ਨੂੰ ਪੁੱਛੀਏ ਵੀ ਭੈਣ ਤੋਬਾ ਕਰ ਲੈ, ਵੀਰ ਤੋਬਾ ਕਰ ਲੈ, ਤੇ ਉਹ ਅੱਗੋਂ ਕਹੂਗਾ ਮੇਰੀ ਕੀ ਆ, ਹਨਾ? ਫੇਰ ਵੀ ਕਹੂਗਾ ਮੇਰੀ ਤੋਬਾ ਹੀ ਤੋਬਾ। ਤੇ ਫਿਰ ਬੱਚੇ ਕੀ ਕਰਾ ਦਿੰਦੇ ਆ? ਬੱਚੇ ਵੀ ਫਿਰ ਕੀ ਕਰਾ ਦਿੰਦੇ ਆ? ਤੋਬਾ ਹੀ। ਬੱਚੇ ਵੀ ਫਿਰ ਤੋਬਾ ਹੀ ਤੋਬਾ ਕਰਵਾ ਦਿੰਦੇ ਆ। ਕੋਈ ਬੱਚਾ ਐਂ ਨੂੰ ਤੁਰਿਆ ਫਿਰਦਾ, ਕੋਈ ਐਂ ਨੂੰ ਤੁਰਿਆ ਫਿਰਦਾ, ਕੋਈ ਠੇਕੇ, ਕੋਈ ਗਲਤ ਮੰਡਲੀ ਵਿੱਚ ਤੁਰਿਆ ਫਿਰਦਾ। ਜੇ ਤੂੰ ਨਹੀਂ ਨਾ ਕਰਦਾ ਤੋਬਾ, ਫਿਰ ਬੱਚੇ ਤੇਰੀ ਵੀ ਤੋਬਾ ਹੀ ਤੋਬਾ ਕਰਵਾ ਦਿੰਦੇ ਆ। ਅੱਜ ਮਾਂ ਨੂੰ, ਪਿਓ ਨੂੰ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਉਣਾ ਚਾਹੀਦਾ ਹੈ, ਕਿਉਂਕਿ ਕੱਲ ਵੀ ਗੱਲ ਹੋ ਰਹੀ ਸੀ, ਤਿੰਨ ਚੀਜ਼ਾਂ ਜਿਹੜੇ ਜੀਵਨ ਵਿੱਚ ਹੁੰਦੀਆਂ ਆ, ਬਰਕਤ ਕਦੇ ਉਹਦੇ ਜੀਵਨ ਵਿੱਚੋਂ ਰੋਕ ਨਹੀਂ ਸਕਦੀ। ਨੰਬਰ ਇੱਕ, ਜਿਹਦੀ ਵਚਨ ਨਾਲ ਮੁਹੱਬਤ ਹੁੰਦੀ ਆ, ਵਚਨ ਪੜ੍ਹਨ ਵਾਲਾ, ਉਹਦੀ ਕਦੇ ਆਸ਼ੀਸ਼ ਨਹੀਂ ਰੁਕਦੀ।
ਨੰਬਰ ਦੋ, ਜਿਹੜਾ ਪ੍ਰਾਰਥਨਾ ਕਰਨ ਵਾਲਾ, ਉਹਦੀ ਕਦੇ ਬਰਕਤ ਨਹੀਂ ਰੁਕਦੀ। ਨੰਬਰ ਤਿੰਨ, ਜਿਹਦੀ ਮੁਹੱਬਤ ਚਰਚ ਨਾਲ ਹੁੰਦੀ ਆ, ਉਹਦੀ ਬਰਕਤ ਕਦੇ ਰੁਕਦੀਆਂ ਉਹਦੀ ਅੱਜ ਵੀ ਰੁਕੀਆਂ ਆ। ਮਾਫ ਕਰਿਓ, ਜਿਨ੍ਹਾਂ ਦੀ ਮੁਹੱਬਤ ਵਚਨ ਨਾਲ ਨਹੀਂ ਆ, ਉਹਦੀ ਬਰਕਤ ਅੱਜ ਵੀ ਰੁਕੀ ਆ। ਜਿਹਦੀ ਵਚਨ ਅ, ਪ੍ਰਾਰਥਨਾ ਨਾਲ ਮੁਹੱਬਤ ਨਹੀਂ ਆ, ਚਰਚ ਨਾਲ ਮੁਹੱਬਤ ਨਹੀਂ ਆ, ਉਹਦੀ ਬਰਕਤ ਅੱਜ ਵੀ ਰੁਕੀ ਆ ਤੇ ਅੱਗੇ ਵੀ ਰੁਕੀ, ਅੱਗੇ ਵੀ ਰੁਕੀ ਰਹੇਗੀ, ਕਿਉਂਕਿ ਵਚਨ ਕਦੇ ਵੀ ਝੂਠਾ ਹੋ ਸਕਦਾ? ਵਚਨ ਸੱਚਾ ਹੈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ,
ਇਸ ਕਰਕੇ ਅਠਾਰਾਂ ਗੱਲਾਂ ਨੂੰ ਆਪਣੇ ਹਿਰਦੇ ਵਿੱਚ ਕੀ ਕਰ ਲੈਣਾ ਹੈ? ਰੱਖ ਲੈਣਾ ਹੈ। ਕੀ ਨਹੀਂ ਕਰਨਾ? ਹੰਕਾਰ। ਜੇ ਤੇ ਕਰਦੇ ਆ ਤੇ ਫਿਰ ਵਚਨ ਸਾਡੇ ਜੀਵਨ ਵਿੱਚ ਵੀ ਇਹ ਪੂਰਾ ਹੋ ਗਿਆ, ਇਹ ਸਾਡੇ ਜੀਵਨ ਵਿੱਚ ਵੀ ਪੂਰਾ ਹੋ ਗਿਆ ਵੀ ਅਸੀਂ ਵਚਨ ਤੋਂ ਕੀ ਹੋ ਗਏ ਸਾਂ? ਦੂਰ, ਬੇਮੁਖ ਹੋ ਗਏ ਹਾਂ। ਹੰਕਾਰ ਨਹੀਂ ਕਰਨਾ, ਸ਼ੇਖੀ ਸ਼ੇਖੀ ਨਹੀਂ ਮਾਰਨੀ। ਜਿੰਨਾ ਰੱਬ ਨੇ ਦਿੱਤਾ, ਰੱਬ ਦੇ ਦਾਇਰੇ ਦੇ ਵਿੱਚ ਰਹਿਣਾ, ਆਪਣੇ ਦਾਇਰੇ ਦੇ ਵਿੱਚ ਰਹਿਣਾ ਹੈ, ਹਨਾ? ਸਾਨੂੰ ਕਿਸ ਤਰ੍ਹਾਂ ਦਾ ਬਣਨਾ ਚਾਹੀਦਾ, ਸਾਡਾ ਸੁਭਾਅ ਚਾਲ ਚੱਲਣ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਨੌਜਵਾਨਾਂ ਨੂੰ ਬੇਨਤੀ ਆ, ਬਾਣੀ ਕਹਿ ਰਹੀ ਆ, ਕਹਿੰਦਾ ਇੱਕ ਸਮਾਂ ਅੰਤਲਿਆਂ ਸਮਿਆਂ ਦੇ ਵਿੱਚ ਇੱਕ ਭੈੜਾ ਸਮਾਂ ਆਵੇਗਾ, ਬਹੁਤ ਸਾਰੇ ਲੋਕ ਭੋਗ ਵਿਲਾਸ ਤੇ ਸ਼ਿਕਾਰੀ ਬਣ ਜਾਣਗੇ, ਤਾਂ ਪਰਮੇਸ਼ਰ ਨਾਲੋਂ ਪ੍ਰੀਤ ਕੀ ਹੋ ਜਾਵੇਗੀ? ਅੱਜ ਵੇਖੀਏ, ਯਾਦ ਕਰੀਏ, ਅੱਜ ਮਾੜੀਆਂ ਸੰਗਤੀਆਂ ਦੇ ਵਿੱਚ ਜਾ ਕੇ ਤੇ ਮਾੜੇ ਬਣ ਜਾਣੇ। ਬਾਣੀ ਕਹਿ ਰਹੀ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣ ਨੂੰ ਕੀ ਕਰ ਦਿੰਦੀਆਂ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ। ਅੱਜ ਬੁਰੀਆਂ ਸੰਗਤੀਆਂ ਤੋਂ ਆਪਣੇ ਆਪ ਨੂੰ ਬਚਾਈਏ ਤੇ ਅਨੰਤ ਜੀਵਨ ਪਾਈਏ। ਸਭ ਬੋਲਾਂਗੇ hallelujah, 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 Hallelujah.
hallelujah, hallelujah, hallelujah.
ਅਸੀਂ ਇਹਨਾਂ ਗੱਲਾਂ ਤੋਂ ਕੀ ਕਰਨਾ ਹੈ? ਆਪਣੇ ਆਪ ਨੂੰ ਵੀ ਕਰਨਾ ਹੈ।